ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੇ ਅਜਨਾਲਾ ਹਲਕੇ ਦੇ ਪਿੰਡ ਬਿਕਰੌਰ 'ਚ ਪੰਦਰਾਂ ਕਰੋੜ ਦੀ ਲਾਗਤ ਨਾਲ ਇੱਕ ਸਾਂਝੀ ਸਿੱਖਿਆ, ਮੁੰਡੇ ਕੁੜੀਆਂ ਦੀ ਸਾਂਝੀ ਸਿੱਖਿਆ ਦਾ ਕਾਲਜ ਖੋਲ੍ਹਣ ਦਾ ਐਲਾਨ ਕੀਤਾ ਤੇ ਉੱਥੇ ਦੱਸਿਆ ਵੀ ਇੱਥੇ ਸਾਇੰਸ, ਆਰਟਸ, ਕਮਰਸ, ਫਲਾਣਾ I T ਵਗੈਰਾ, ਆਈ ਏ, ਏ ਆਈ ਵਗੈਰਾ ਦੀ ਪੜ੍ਹਾਈ ਹੋਊਗੀ। ਚੰਗੀ ਗੱਲ ਹੈ ਜੇ ਉਹ ਕਾਲਜ ਖੋਲ੍ਹਦੇ ਹੈ, ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਖੁਸ਼ੀ ਹੋਊਗੀ। ਪਰ ਜੇ ਭਗਵੰਤ ਮਾਨ ਜੀ ਸਾਰੇ ਪੰਜਾਬ ਦੇ ਜਿਹੜੇ ਪਹਿਲਾਂ ਚੌਂਹਠ ਕਾਲਜ ਨੇ ਸਰਕਾਰੀ ਕਾਲਜ, ਉਹਨਾਂ ਦਾ ਕੋਈ ਬਿਊਰਾ ਪੇਸ਼ ਕਰਨ ਦੇ ਵੀ ਉਹਨਾਂ ਕਾਲਜਾਂ ਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਸਟਾਫ ਦੀ ਕੀ ਪੋਜੀਸ਼ਨ ਹੈ, ਕਿੰਨੀਆਂ ਪੋਸਟਾਂ ਨੇ, ਕਿੰਨੀਆਂ ਖਾਲੀ ਨੇ, ਕਿੰਨੀਆਂ ਰੈਗੂਲਰ ਭਰੀਆਂ ਹੋਈਆਂ ਨੇ, ਕਿੰਨਿਆਂ ਨੂੰ ਕਿਹੜੇ ਤਨਖਾਹ 'ਤੇ ਨੇ, ਕਿਹੜੇ ਕਿੰਨੇ ਗੈਸਟ ਫੈਕਲਟੀ ਨੇ, ਕਿੰਨੇ ਪਾਰਟ ਟਾਈਮ ਨੇ ਵਗੈਰਾ, ਜੇ ਦੱਸਣ ਦੇ ਤਾਂ ਜ਼ਿਆਦਾ ਚਾਨਣ ਹੁੰਦਾ ਪੰਜਾਬ ਦੇ ਲੋਕਾਂ ਨੂੰ। ਨਾਲੇ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਇਹ ਸਰਕਾਰ ਆਈ ਹੋਈ ਹੈ ਸਿੱਖਿਆ ਸਿਹਤ ਦੇ ਉੱਤੇ, ਤਾਂ ਸਿੱਖਿਆ ਦੇ ਵਿੱਚ ਇੰਨਾ ਕੁ ਤਾਂ ਇਹਨਾਂ ਦਾ ਬਣਦਾ ਹੀ ਸੀਗਾ ਵੀ ਦੱਸਣਾ। ਦੂਜਾ ਇਹ ਵੀ ਉਹ ਉੱਥੇ ਬਾਕੀ ਗੱਲਾਂ ਤਾਂ ਉਹਨਾਂ ਨੇ ਕਰੀਆਂ ਕਾਲਜ ਬਾਰੇ, ਉਹਨਾਂ ਨੇ ਵਿਰੋਧੀ ਪਾਰਟੀਆਂ ਦੇ ਉੱਤੇ ਬਹੁਤ ਜ਼ਿਆਦਾ ਲਾਇਆ ਵੀ ਇਹਨਾਂ ਨੇ ਇਸ ਇਲਾਕੇ ਨੂੰ ਜਿਹੜਾ ਹੈ ਨਜ਼ਰਅੰਦਾਜ਼ ਕਰਕੇ ਰੱਖਿਆ ਫਲਾਣਾ। ਅਸੀਂ ਸਮਝਦੇ ਹਾਂ ਵੀ ਜੇ ਚਲੋ ਪੰਜਾਬ ਦੀ ਗੱਲ ਨਾ ਸਹੀ, ਭਗਵੰਤ ਮਾਨ ਜੀ ਅਜਨਾਲੇ ਦੇ ਵਿੱਚ ਹੀ ਇੱਕ ਬਹੁਤ ਪੁਰਾਣਾ ਸਰਕਾਰੀ ਕਾਲਜ ਚੱਲਦਾ ਹੈ। ਨਵੇਂ ਦੇ ਵਿੱਚ ਇਹ ਕਹਿੰਦੇ ਆ ਕਿ ਦੋ ਹਜ਼ਾਰ ਬੱਚਾ ਆਊਗਾ, ਪੁਰਾਣੇ ਦੇ ਵਿੱਚ ਕਿੰਨਾ ਬੱਚਾ ਪੜ੍ਹਦਾ ਜਰਾ ਇਹ ਸਾਂਝਾ ਕਰ ਦਿੰਦੇ। ਉੱਥੇ ਸਟਾਫ ਦੀ ਕੀ ਪੋਜੀਸ਼ਨ ਹੈ, ਕਿੰਨੀਆਂ ਪੋਸਟਾਂ ਸੈਂਕਸ਼ਨਡ ਨੇ ਤੇ ਕਿੰਨੀਆਂ ਉੱਥੇ ਰੈਗੂਲਰ ਲੱਗੇ ਹੋਏ ਹੈ, ਜੇ ਇਹ ਸਾਂਝਾ ਕਰਨ ਦੇ ਤਾਂ ਹੋਰ ਚਾਨਣ ਹੋ ਜਾਣਾ ਸੀਗਾ। ਭਗਵੰਤ ਮਾਨ ਜੀ, ਪੰਜਾਬ ਦੇ ਕਾਲਜਾਂ ਦੀਆਂ ਗੈਸਟ ਫੈਕਲਟੀ ਦੇ ਨਾਲ ਭਰੀਆਂ ਹੋਈਆਂ ਪੋਸਟਾਂ ਨੂੰ ਵੀ ਜੇ ਗਿਣ ਲਈਏ ਤਾਂ ਵੀ ਬਹੁਤ ਵੱਡੀ ਸੰਖਿਆ ਦੇ ਵਿੱਚ ਪੋਸਟਾਂ ਖਾਲੀ ਨੇ, ਜਿਨ੍ਹਾਂ 'ਤੇ ਰੈਗੂਲਰ ਭਰਤੀ ਹੋਣ ਦੀ ਲੋੜ ਹੈ। ਜਿਹੜੇ ਗਿਆਰਾਂ ਸੌ ਅਠਵੰਜਾ ਨੇ ਉਹਨਾਂ ਦਾ ਭਵਿੱਖ ਹਾਲੇ ਡਾਵਾਂ ਡੋਲ ਹੈ। ਇਸ ਕਰਕੇ ਸਿੱਖਿਆ ਦੀਆਂ ਗੱਲਾਂ ਕਰਕੇ ਦੂਜਿਆਂ ਨੂੰ ਗਾਲਾਂ ਕੱਢਣ ਨਾਲੋਂ ਇਹ ਦੱਸੋ ਵੀ ਅਸੀਂ ਕਰ ਕੀ ਰਹੇ ਹਾਂ। ਤੁਹਾਡਾ ਇਹ ਇਹ ਫੋਕੀਆਂ ਗੱਲਾਂ ਨੇ, ਕੋਈ ਇਹਨਾਂ ਦੇ ਵਿੱਚ ਤੱਤ ਨਹੀਂ ਹੈਗਾ। ਕਾਲਜਾਂ ਦੀ ਦਸ਼ਾ ਬਹੁਤ ਮਾੜੀ ਹੈ। ਦੂਜਾ, ਕੁਲਦੀਪ ਸਿੰਘ ਸੈਂਗਰ ਜਿਹੜਾ ਜਿਸ ਨੇ ਉਨਾਓ ਦੇ ਵਿੱਚ ਇੱਕ ਲੜਕੀ ਦਾ ਦੇ ਨਾਲ ਦੁਸ਼ਕਰਮ ਕੀਤਾ ਤੇ ਫਿਰ ਉਸ ਦੇ ਪਿਓ ਦੀ ਹੱਤਿਆ ਹੋਈ, ਉਸ ਨੂੰ ਉਸ ਲੜਕੀ ਦੇ ਕੇਸ ਦੇ ਵਿੱਚ ਤਾਂ ਉਮਰ ਕੈਦ ਹੋਈ ਤੇ ਉਸ ਪਿਓ ਦੀ ਹੱਤਿਆ ਦੇ ਕੇਸ ਦੇ ਵਿੱਚ ਉਹਨੂੰ ਦਸ ਸਾਲ ਦੀ ਸਜ਼ਾ ਸੁਣਾਈ ਹੋਈ ਹੈ। ਉਸ ਦੀ ਜਿਹੜੀ ਦੂਜੀ ਸਜ਼ਾ ਹੈ ਉਮਰ ਕੈਦ ਵਾਲੀ, ਉਹਦੇ ਤੇ ਦਿੱਲੀ ਹਾਈ ਕੋਰਟ ਨੇ ਕੁਝ ਦਿਨ ਪਹਿਲਾਂ ਰੋਕ ਲਾਤੀ ਸੀ ਤੇ ਉਹਨੂੰ ਬੇਲ ਦੇ ਦਿੱਤੀ ਸੀ, ਜਿਹੜੀ ਕਿ ਰੌਲਾ ਪੈਣ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨੂੰ ਰੱਦ ਕਰਿਆ, ਨਹੀਂ ਵੀ ਉਹ ਜੇਲ੍ਹ 'ਚ ਹੀ ਰਹੂਗਾ।
ਦੂਜੇ ਕੇਸ ਦੇ ਵਿੱਚ ਵੀ ਉਹਦਾ ਚੱਲਦਾ ਸੀ ਤੇ ਦਿੱਲੀ ਹਾਈ ਕੋਰਟ ਨੇ ਕੱਲ੍ਹ ਇਹ ਚਾਹੇ ਮੈਰਿਟ ਦੇ ਉੱਤੇ ਹੀ ਕਰਿਆ ਹੋਵੇ, ਅਸੀਂ ਕਾਹਨੂੰ ਸ਼ੱਕ ਕਰੀਏ, ਵੀ ਉਸ ਨੂੰ ਜਿਹੜੀ ਕੋਈ ਵੀ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨੇ ਕਿਹਾ ਸੀ ਵੀ ਮੇਰੀ ਸਜ਼ਾ ਜਿਹੜੀ ਹੈ ਇਹਨੂੰ ਤੁਸੀਂ ਸਸਪੈਂਡ ਕਰ ਦਿਓ ਤਾਂ ਕਿ ਮੈਂ ਜੇ ਮੈਨੂੰ ਦੂਜੇ ਪਾਸਿਓਂ ਕੋਈ ਰਾਹਤ ਮਿਲ ਜਾਂਦੀ ਹੈ ਤਾਂ ਮੈਂ ਬਾਹਰ ਆ ਸਕਾਂ। ਸਰ ਕੋਰਟ ਨੇ ਕਿਹਾ ਬਿਲਕੁਲ ਨਹੀਂ, ਇਹ ਬਹੁਤ ਘਿਨਾਉਣੇ ਅਪਰਾਧ ਨੇ ਤੇ ਇਹਦੇ ਵਿੱਚ ਤੈਨੂੰ ਕੋਈ ਰਾਹਤ ਨਹੀਂ ਦਿੱਤੀ ਜਾ ਸਕਦੀ। ਚਲੋ, ਸਿਆਣਪ ਵਾਲੀ ਗੱਲ ਹੋ ਗਈ। ਦੂਸਰਾ ਜਿਹੜਾ ਅਗਲੀ ਗੱਲ ਹੈ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ, ਉਹ ਇਹ ਹੈ ਕਿ ਵੀ ਕੱਲ੍ਹ ਦਿੱਲੀ ਹਾਈ ਕੋਰਟ ਨੇ ਜਿਹੜਾ ਹੈ ਐਨ ਡੀ ਟੀ ਵੀ ਦੇ ਜਿਹੜੇ ਪ੍ਰਮੋਟਰ ਸੀਗੇ, ਮਾਲਕ ਸੀਗੇ, ਪ੍ਰਣੋਏ ਰਾਏ ਤੇ ਰਾਧਿਕਾ ਰਾਏ, ਇਹਨਾਂ ਦੇ ਉੱਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਨਕਮ ਟੈਕਸ ਨੇ ਇਹਨਾਂ ਨੂੰ ਇੱਕ ਨੋਟਿਸ ਦਿੱਤਾ ਸੀ ਵੀ ਤੁਸੀਂ ਆਹ ਆਪਣੀ ਕੰਪਨੀ ਦਾ ਪੈਸਾ ਇਹਨਾਂ ਨੂੰ ਬਿਨਾਂ ਵਿਆਜ ਤੋਂ ਦੂਜੀ ਕੰਪਨੀ ਨੂੰ ਕਿਉਂ ਦਿੱਤਾ। ਉਹਨਾਂ ਦੀ ਆਪਣੀ ਹੀ ਕੰਪਨੀ ਸੀ ਉਹ, ਤੇ ਉਸ ਦੇ ਉੱਤੇ ਉਹਨਾਂ ਦਾ ਝਗੜਾ ਪੈਂਦਾ ਰਿਹਾ, ਕਰਦੇ ਕਰਾਉਂਦੇ ਉਹਨਾਂ ਦਾ ਉਹ ਐਨ ਡੀ ਟੀ ਵੀ ਵਿਕ ਗਿਆ ਇਸ ਗੱਲਾਂ ਦੇ ਵਿੱਚ, ਤੇ ਉਹਨਾਂ ਦੇ ਉੱਤੇ ਇਲਜ਼ਾਮ ਲਾਏ। ਸਾਰਾ ਜਿਹੜਾ ਗੋਦੀ ਮੀਡੀਆ ਉਹਦੇ ਤੇ ਲੱਗਿਆ ਰਹਿੰਦਾ ਸੀ, ਜਿਹੜੀ ਟਰੋਲ ਆਰਮੀ ਹੈ ਬੀਜੇਪੀ ਦੀ ਉਹ ਲੱਗੀ ਰਹਿੰਦੀ ਸੀ। ਉਹ ਵਿਚਾਰੇ ਬੜਾ ਹੀ ਬੇਰੁਖੀ ਦੇ ਨਾਲ ਉਹਨਾਂ ਨੂੰ ਉਹ ਐਨ ਡੀ ਟੀ ਵੀ ਦੀ ਮਾਲਕੀ ਛੱਡਣੀ ਪਈ। ਕੱਲ੍ਹ ਦਿੱਲੀ ਹਾਈ ਕੋਰਟ ਨੇ ਇਨਕਮ ਟੈਕਸ ਨੂੰ ਕਿਹਾ ਵੀ ਤੁਹਾਡਾ ਉਹ ਨੋਟਿਸ ਹੀ ਗਲਤ ਸੀਗਾ, ਉਹ ਗੈਰ ਕਾਨੂੰਨੀ ਸੀ, ਗੈਰ ਸੰਵਿਧਾਨਕ ਸੀ, ਇਹਨਾਂ ਦਾ ਇਹ ਸੰਵਿਧਾਨਕ ਹੱਕ ਸੀਗਾ ਜਿਹੜਾ ਤੁਸੀਂ ਮਾਰਿਆ। ਉਸ ਦੀ ਕੋਈ ਪੈਸਿਆਂ ਦੇ ਰੂਪ 'ਚ ਪੂਰਤੀ ਤਾਂ ਹੋ ਨਹੀਂ ਸਕਦੀ ਹੁਣ ਇਹਨਾਂ ਨੂੰ, ਪਰ ਟੋਕਨ ਵਜੋਂ, ਨਿਸ਼ਾਨੀ ਵਜੋਂ ਤੁਸੀਂ ਦੋਵਾਂ ਨੂੰ ਇੱਕ ਇੱਕ ਲੱਖ ਰੁਪਈਆ ਇਨਕਮ ਟੈਕਸ ਵਜੋਂ ਵਾਲੇ ਮਹਿਕਮਾ ਜਿਹੜਾ ਹੈ ਉਹ ਦੇਊਗਾ। ਅਸੀਂ ਸਮਝਦੇ ਹਾਂ ਵੀ ਇਹ ਤਾਂ ਹੀ ਕਹਿੰਦੇ ਆ ਨਾ ਵੀ ਜੇ ਇਨਸਾਫ ਦੇਰ ਨਾਲ ਹੋਵੇ ਤਾਂ ਬੇਇਨਸਾਫੀ ਹੀ ਹੋ ਜਾਂਦੀ ਹੈ। ਜੇ ਇਹੀ ਗੱਲਾਂ ਉਦੋਂ ਕੋਰਟ 'ਚ ਗਏ ਆ ਉਹ, ਜੇ ਇਹੀ ਗੱਲਾਂ ਦੋ ਚਾਰ ਮਹੀਨਿਆਂ 'ਚ ਕੋਰਟਾਂ ਨਿਬੇੜ ਦਿੰਦੀਆਂ ਤਾਂ ਆਹ ਸਾਰਾ ਕੁਝ ਨਹੀਂ ਸੀ ਦੇਖਣਾ ਪੈਣਾ। ਇਸ ਕਰਕੇ justice delayed is justice denied. ਜਿੰਨਾ ਇਨਸਾਫ ਨੂੰ ਦੇਰੀ ਕਰਦੇ ਹੋ, ਓਨਾ ਤੁਸੀਂ ਇਨਸਾਫ ਤੋਂ ਇਨਕਾਰ ਕਰ ਰਹੇ ਹੋ। ਇਹ ਉਸ ਦੀ ਬਹੁਤ ਟਿਪੀਕਲ ਉਦਾਹਰਨ ਹੈ। ਸਾਰਾ ਕੁਛ ਉਹਨਾਂ ਦਾ ਖੱਜਲ ਖੁਆਰ ਹੋ ਕੇ ਉਹ ਵਿਚਾਰੇ ਜਿਹੜੇ ਹੈ ਸਭ ਕੁਛ ਗਵਾਉਣ ਤੋਂ ਬਾਅਦ ਹੁਣ ਉਹਨਾਂ ਦੀ ਜਿੱਤ ਹੋ ਰਹੀ ਹੈ। ਕਾਹਦੀ ਜਿੱਤ ਹੈ? ਇਹ ਤਾਂ ਹਾਰ ਵਰਗੀ ਜਿੱਤ ਹੀ ਹੈ। ਅਗਲੀ ਗੱਲ ਦੋਸਤੋ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਹੈ ਜਿਹੜੀ, ਉਹ ਜਿਹੜੀ ਆਵਾਜ਼ ਬੰਦ ਕਰ ਰਹੀ ਹੈ ਲੋਕਾਂ ਦੀ। ਜਿਹੜੇ ਚੈਨਲ ਨੇ, ਜਿਹੜੀਆਂ ਅਖਬਾਰਾਂ ਨੇ, ਉਹਨਾਂ ਦੇ ਉੱਤੇ ਆਪਣੇ ਆਪਣੇ ਢੰਗ ਦਾ ਉਹ ਨੇ ਸ਼ਿਕੰਜਾ ਕੱਸਿਆ ਹੋਇਆ। ਜਿਹੜੇ YouTube channel, Facebook channel ਚੱਲਦੇ ਹੈ, ਉਹਨਾਂ ਦੀ ਵੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਬਾਰਾਂ ਦਸੰਬਰ ਨੂੰ ਇੱਕ ਪਰਚਾ ਹੋਇਆ।
ਉਹਦੇ ਤੋਂ ਸੁਪਰੀ ਹਾਈ ਕੋਰਟ ਨੇ ਚਾਹੇ ਇੰਨੀ ਕੁ ਰਾਹਤ ਦੇਤੀ ਵੀ ਇਹਨਾਂ ਨੂੰ ਕੋਇਰਸ ਨਹੀਂ ਕਰਨਾ, ਇਹਨਾਂ ਤੇ ਜ਼ਿਆਦਾ ਕੋਈ ਸਖਤੀ ਨਹੀਂ ਕਰਨੀ ਤੁਸੀਂ ਇਸ ਪਰਚੇ ਦੇ ਸੰਬੰਧ ਦੇ ਵਿੱਚ, ਪਰ ਪਰਚਾ ਵੀ ਨਹੀਂ ਖਾਰਜ ਹੋਇਆ ਤੇ ਨਵਾਂ ਕੰਮ ਸ਼ੁਰੂ ਹੋ ਗਿਆ। ਨਵਾਂ ਕੰਮ ਕੱਲ੍ਹ ਇਹ ਹੈ ਵੀ ਉਹਨਾਂ ਪੱਤਰਕਾਰਾਂ ਚੋਂ ਮਨਿੰਦਰਜੀਤ ਸਿੱਧੂ, ਉਹਨਾਂ ਦਾ ਜਿਹੜਾ ਵੌਇਸ ਆਫ ਪੰਜਾਬ ਚੈਨਲ ਹੈਗਾ, ਉਸ ਦਾ ਜਿਹੜਾ ਯੂ ਆਪਣੇ ਉਹਦਾ ਜਿਹੜਾ ਫੇਸਬੁੱਕ ਚੈਨਲ ਹੈ, ਉਸ ਨੂੰ ਬਲੌਕ ਕਰ ਦਿੱਤਾ ਗਿਆ, ਕਿਉਂਕਿ ਸ਼ਿਕਾਇਤਾਂ ਕਰਨੀਆਂ ਕਰਾਉਣੀਆਂ ਨੇ, ਇੱਧਰੋਂ ਸਾਰਾ ਹੋਣਾ, ਤਾਂ ਕਰਕੇ ਵੀ ਉਹ ਬੰਦ ਹੋ ਜਾਵੇ, ਉਹ ਬੰਦ ਕਰਾ ਦਿੱਤਾ। ਬੜਾ ਉਹਦਾ ਰੌਲਾ ਹੈ, ਸਾਰੇ ਪੰਜਾਬ 'ਚ ਹੀ ਰੌਲਾ ਹੈ। ਅਸੀਂ Sangram TV ਵੱਲੋਂ ਸਰਕਾਰ ਦੀ ਇਸ ਕਾਰਵਾਈ ਦੀ ਵੀ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਉਸ ਚੈਨਲ ਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ। ਉਹ ਵੌਇਸ ਆਫ ਪੰਜਾਬ ਸਿਰਫ ਨਾਂ ਨਹੀਂ, ਉਹ ਸੱਚੀ ਹੀ ਪੰਜਾਬ ਦੀ ਆਵਾਜ਼ ਹੈ। ਉਹ ਇਕੱਲਾ ਵੀ ਨਹੀਂ, ਬਾਕੀ ਹੋਰ ਬਹੁਤ ਸਾਰੀਆਂ ਆਵਾਜ਼ਾਂ ਨੇ। ਇਹ ਆਵਾਜ਼ਾਂ ਬੰਦ ਨਹੀਂ ਹੋ ਸਕਦੀਆਂ ਤੇ ਨਾ ਤੁਸੀਂ ਕਰ ਸਕਦੇ ਹੋ। ਮਨਿੰਦਰਜੀਤ ਉਹਨਾਂ ਨੇ ਉਹਦੇ ਵਿੱਚ ਕਿਹਾ ਕਿ ਅਸੀਂ ਝੁਕਾਂਗੇ ਨਹੀਂ, ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਬੋਲਦੇ ਹੀ ਰਹਿਣਾ। ਜੇ ਤੁਸੀਂ ਮੰਨ ਲਓ ਕਿਸੇ ਕਾਰਨ ਸਾਨੂੰ ਚੁੱਪ ਕਰਾ ਦਿਓਗੇ ਤਾਂ ਪੰਜਾਬ ਦੀ ਇਹ ਤਾਂ ਫਿਤਰਤ ਹੈ, ਇਹਨੇ ਤਾਂ ਬੋਲਣਾ, ਫੇਰ ਵੀ ਕੋਈ ਹੋਰ ਉੱਠ ਖੜੂਗਾ। ਇਸ ਕਰਕੇ ਭੁਲੇਖੇ 'ਚ ਨਾ ਤੁਰਿਓ ਫਿਰਿਓ, ਇਹ ਗੱਲ ਤੁਹਾਨੂੰ ਦੇਣੀ ਪੈਣੀ ਹੈ। ਚੌਵੀ ਤਰੀਕ ਨੂੰ ਬਠਿੰਡੇ ਦੇ ਵਿੱਚ ਪਹਿਲਾਂ ਹੀ ਇਕੱਠ ਰੱਖਿਆ ਹੋਇਆ ਹੈ। ਅਸੀਂ ਉਸ ਇਕੱਠ ਦੀ ਵੀ ਦਾ ਵੀ ਸਮਰਥਨ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਉਹ ਪਰਚਾ ਵੀ ਰੱਦ ਹੋਵੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਸੁਪਰੀਮ ਕੋਰਟ ਨੇ ਕੱਲ੍ਹ ਚੋਣ ਕਮਿਸ਼ਨ ਨੂੰ ਕਿਹਾ ਵੀ ਜਿਹੜੇ ਇੱਕ ਕਰੋੜ ਪੱਚੀ ਲੱਖ ਜਿਹੜੇ ਵੋਟਰਾਂ ਨੂੰ ਤੁਸੀਂ ਜਿਹੜੇ ਉਹਨਾਂ ਨੂੰ ਤਰਕਸੰਗਤ ਖਾਮੀਆਂ ਕਹਿ ਕੇ ਨੋਟਿਸ ਦਿੱਤੇ ਹੈ, ਉਹਨਾਂ ਨੂੰ ਪੂਰਾ ਡਿਸਪਲੇ ਕਰੋ। ਉਸ ਦਾ ਡਿਸਟ੍ਰਿਕਟ ਦੇ ਉੱਤੇ, ਬਲਾਕ ਦੇ ਉੱਤੇ, ਪਿੰਡ ਦੀ ਜਿਹੜੀ ਹੈਗੀ ਹੈ, ਜਿਹੜੀ ਪਿੰਡ ਦੀ ਜਿਹੜਾ ਪੰਚਾਇਤ ਘਰ ਹੈ, ਉੱਥੇ ਨੋਟਿਸ ਲਾਓ ਵੀ ਕੌਣ ਕੌਣ ਬੰਦੇ ਕਿਵੇਂ ਕਿਵੇਂ ਨੋਟਿਸ ਨੇ। ਤੇ ਇਹ ਕਾਫੀ ਚਲੋ ਚੰਗੀ ਗੱਲ ਹੈ, ਪਰ ਸਵਾਲ ਤਾਂ ਸਮੁੱਚੀ ਐਕਸਰਸਾਈਜ਼ ਹੀ ਉਹਨਾਂ ਦੀ ਖਰਾਬ ਹੈ। ਦੂਜੇ ਪਾਸੇ ਪਹਿਲਾਂ ਅਸੀਂ ਦੇਖਿਆ ਸੀਗਾ ਵੀ ਅਮਰਤਿਆ ਸੈਨ, ਜਿਹੜੇ ਸਾਡੇ ਨੋਬਲ ਰੇਟ ਹੈ ਦੁਨੀਆ ਦੇ ਬਹੁਤ ਵੱਡੇ, ਉਹਨਾਂ ਨੂੰ ਨੋਟਿਸ ਭੇਜਤਾ ਸੀਗਾ। ਉਹਨਾਂ ਨੇ ਵੀ ਕਿਹਾ ਸੀ ਮੈਂ ਤਾਂ ਕਾਗਜ਼ ਦਿੱਤੇ ਹੋਏ ਆ, ਪਤਾ ਨਹੀਂ ਕਿਉਂ ਭੇਜਤਾ। ਫਿਰ ਇੱਕ ਭਾਰਤੀ ਨੇਵੀ ਦੇ ਬਹੁਤ ਵੱਡੇ ਅਫਸਰ ਰਹੇ ਪ੍ਰਕਾਸ਼ ਜੀ ਗੋਆ ਤੋਂ, ਉਹਨਾਂ ਤੇ ਉਹਨਾਂ ਦੇ ਘਰ ਵਾਲੀ ਨੂੰ ਭੇਜਤਾ ਨੋਟਿਸ, ਤੇ ਅਠਾਰਾਂ ਕਿਲੋਮੀਟਰ ਦੂਰ ਜਾ ਕੇ ਉਹਨਾਂ ਨੇ ਉਹਦਾ ਜਵਾਬ ਦੇਣਾ ਹੈ, ਤੇ ਉਹਨੂੰ ਕਿਸੇ ਹੋਰ ਦਿਨ ਦਾ ਨੋਟਿਸ ਹੈ, ਉਹਦੇ ਘਰ ਵਾਲੀ ਨੂੰ ਕਿਸੇ ਹੋਰ ਦਿਨ ਦਾ ਨੋਟਿਸ ਸੀਗਾ। ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਗੱਲ। ਤੇ ਹੁਣ ਸੁਭਾਸ਼ ਚੰਦਰ ਬੋਸ ਜੀ ਦੇ ਜਿਹੜੇ ਪੜਪੋਤੇ ਹੈ ਚੰਦਰ ਕੁਮਾਰ ਬੋਸ, ਜਿਹੜੇ ਇਹਨਾਂ ਦੀਆਂ ਗੱਲਾਂ 'ਚ ਆ ਕੇ, ਬੀਜੇਪੀ ਦੀਆਂ ਗੱਲਾਂ 'ਚ ਆ ਕੇ ਦੋ ਹਜ਼ਾਰ ਸੋਲਾਂ 'ਚ ਬੀਜੇਪੀ ਦੇ ਵੱਲੋਂ ਉਹਨਾਂ ਨੇ ਅਸੈਂਬਲੀ ਦੀ ਚੋਣ ਲੜੀ, ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਲੋਕ ਸਭਾ ਦੀ ਚੋਣ ਲੜੀ ਬੀਜੇਪੀ ਦੀ ਟਿਕਟ ਤੇ, ਤੇ ਉਹਨਾਂ ਨੂੰ ਵੀ ਨੋਟਿਸ ਭੇਜਤਾ।
ਉਹ ਉਹ ਵੀ ਕਹਿੰਦੇ ਆ ਵੀ ਮੈਂ ਸਾਰੇ ਕਾਗਜ਼ ਦਿੱਤੇ ਹੋਏ ਸੀ ਤੇ ਆਹ ਤੇ ਹੁਣ ਫੇਰ ਦੁਬਾਰਾ ਮੈਂ ਜਮ੍ਹਾਂ ਕਰਵਾ ਰਿਹਾ। ਜਾਣੀ ਇਹ ਸਮੁੱਚੀ ਐਕਸਰਸਾਈਜ਼ ਜਿਹੜੀ ਹੈ ਉਹ ਸ਼ੱਕ ਦੇ ਘੇਰੇ 'ਚ ਹੈ। ਰਾਜਸਥਾਨ ਦੇ ਵਿੱਚ ਵੀ ਰੌਲਾ ਪੈ ਰਿਹਾ ਹੈ। ਸੋ ਇਸ ਲਈ ਹੁਣ ਜਿਹੜੀ ਸੁਪਰੀਮ ਕੋਰਟ ਨੇ ਕਿਹਾ, ਉਹਨਾਂ ਨੇ ਇਹ ਕਿਹਾ ਕਿ ਵੀ ਜਿਹੜੀ ਉਹਨਾਂ ਦੀ ਸੁਣਵਾਈ ਹੈ ਜਾਂ ਉਹਨਾਂ ਦੇ ਕਾਗਜ਼ ਨੇ ਉਹ ਉੱਥੇ ਹੀ ਲਏ ਜਾਣ, ਉਹਨਾਂ ਨੂੰ ਦੂਰ ਦੂਰ ਦੇ ਟਾਈਮ ਨਾ ਦਿੱਤੇ ਜਾਣ ਵੀ ਫਲਾਣੀ ਥਾਂ ਤੇ ਆ ਕੇ ਕਾਗਜ਼ ਦੇ ਕੇ ਜਾਓ। ਇਹ ਇਹ ਵੀ ਗੱਲ ਕਹੀ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਬੀਜੇਪੀ ਸਰਕਾਰ ਦੀ ਜਿਹੜੀ ਆਡਿਟਡ ਸਟੇਟਮੈਂਟ ਉਹਨਾਂ ਨੇ ਚੋਣ ਕਮਿਸ਼ਨ ਕੋਲ ਦਿੱਤੀ ਹੈ, ਉਹਦੇ ਚੋਂ ਪਤਾ ਲੱਗਦਾ ਹੈ ਵੀ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਜਦੋਂ ਲੋਕ ਸਭਾ ਚੋਣ ਹੋਈ ਤੇ ਛੇ ਸੱਤ ਸੂਬਿਆਂ ਦੀਆਂ ਚੋਣਾਂ ਵੀ ਹੋਈਆਂ ਉਸ ਸਾਲ ਦੇ ਵਿੱਚ, ਉਦੋਂ ਬੀਜੇਪੀ ਨੇ ਕੁੱਲ ਖਰਚਾ ਕੀਤਾ ਤੇਰਾਂ ਸੌ ਬਵੰਜਾ ਕਰੋੜ ਬਾਨਵੇਂ ਲੱਖ, ਆਪਾਂ ਤੇਰਾਂ ਸੌ ਤਰਵੰਜਾ ਕਰੋੜ ਮੰਨ ਸਕਦੇ ਹਾਂ ਲਗਭਗ। ਤੇ ਦੋ ਹਜ਼ਾਰ ਚੌਵੀ ਪੱਚੀ ਉਦੋਂ ਪੰਜ ਸਾਲਾਂ ਬਾਅਦ ਜਦੋਂ ਲੋਕ ਸਭਾ ਚੋਣ ਵੀ ਹੋਈ, ਸੱਤ ਅੱਠ ਸੂਬਿਆਂ ਦੀਆਂ ਚੋਣਾਂ ਵੀ ਹੋਈਆਂ, ਤਾਂ ਉਦੋਂ ਉਹਨਾਂ ਨੇ ਕੀਤਾ ਤੇਤੀ ਸੌ ਪੈਂਤੀ ਕਰੋੜ ਰੁਪਈਆ। ਤੇਤੀ ਸੌ ਪੈਂਤੀ ਕਰੋੜ ਰੁਪਈਆ ਇੱਕ ਸਾਲ 'ਚ ਬੀਜੇਪੀ ਨੇ ਚੋਣਾਂ ਦੇ ਉੱਤੇ ਖਰਚਿਆ, ਜਿਹੜਾ ਕਿ ਉਦੋਂ ਪਹਿਲਾਂ ਪੰਜ ਸਾਲ ਪਹਿਲਾਂ ਜਿਹੜਾ ਖਰਚਿਆ ਸੀ ਉਹਦੇ ਨਾਲੋਂ ਢਾਈ ਗੁਣਾ ਜ਼ਿਆਦਾ ਹੈ। ਹੁਣ ਜਦੋਂ ਪੈਸੇ ਇੰਨੇ ਖਰਚਣੇ ਹੈ, ਉਹਦੇ 'ਚ ਸੱਚ ਝੂਠ ਸਾਰੇ ਚੱਲਣੇ ਹੈ, ਫਿਰ ਤਾਂ ਕਾਫੀ ਔਖਾ ਕੰਮ ਹੈਗਾ ਸਾਰੇ ਲੋਕਾਂ ਨੂੰ ਉਹਨਾਂ ਨੂੰ ਹਰਾਉਣਾ। ਇਹਦੇ ਤੇ ਸਾਨੂੰ ਵਿਚਾਰ ਕਰਨ ਦੀ ਲੋੜ ਹੈ ਵੀ ਇਸ ਗੱਲ ਦਾ ਮੁਕਾਬਲਾ ਕਿਵੇਂ ਕੀਤਾ ਜਾਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।